ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਕੁਦਰਤ ਹੀ ਰੱਬ ਹੈ। ਦੋਸਤੋ, ਅਸੀਂ ਸਾਰੇ ਲੋਕ ਰੱਬ ਨੂੰ ਮੰਨਦੇ ਹਾਂ। ਅਸੀਂ ਸਿੱਖ ਲੋਕ ਇਸ ਨੂੰ ਪਰਮਾਤਮਾ ਜਾਂ ਰੱਬ ਕਹਿੰਦੇ ਹਾਂ, ਹਿੰਦੂ ਲੋਕ ਇਸ ਨੂੰ ਰਾਮ ਕਹਿੰਦੇ ਹਨ, ਮੁਸਲਿਮ ਲੋਕ ਇਸ ਨੂੰ ਅੱਲਾ ਕਹਿੰਦੇ ਹਨ ਅਤੇ ਕ੍ਰਿਸਚੀਅਨ ਲੋਕ ਇਸ ਨੂੰ ਗੋਡ ਕਹਿ ਕੇ ਪੁਕਾਰਦੇ ਹਨ, ਪਰ ਗੱਲ ਇੱਕੋ ਹੀ ਹੈ। ਅਸੀਂ ਸਾਰੇ ਮੰਨਦੇ ਹਾਂ ਕਿ ਅੱਲਾ, ਗੋਡ, ਰਾਮ, ਪਰਮਾਤਮਾ ਸ੍ਰਿਸ਼ਟੀ ਦੇ ਕਣ ਕਣ ਵਿੱਚ ਸਮਾਇਆ ਹੋਇਆ ਹੈ। ਉਸ ਦਾ ਨਾ ਕੋਈ ਆਕਾਰ ਹੈ, ਨਾ ਸ਼ਕਲ ਹੈ, ਨਾ ਕੋਈ ਰੰਗ ਰੂਪ ਹੈ। ਉਹ ਇੱਕ ਅਦਿੱਖ, ਮਤਲਬ ਨਾ ਦਿਖਣ ਵਾਲੀ ਸ਼ਕਤੀ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਕੁਦਰਤ ਹੀ ਰੱਬ ਹੈ। ਜੇਕਰ ਹੁਣ ਕੋਈ ਰੱਬ ਨੂੰ ਪ੍ਰਾਪਤ ਕਰਨ ਦੀ ਗੱਲ ਕਰੇ ਤਾਂ ਇਹ ਗੱਲ ਪੱਕੀ ਹੈ ਕਿ ਕੁਦਰਤ ਦੇ ਨਿਯਮਾਂ ਨੂੰ ਸਮਝਣ ਤੋਂ ਬਿਨਾਂ ਰੱਬ ਨੂੰ ਨਹੀਂ ਸਮਝਿਆ ਜਾ ਸਕਦਾ। ਬਾਬਾ ਨਾਨਕ ਜੀ ਨੇ ਵੀ ਆਪਣੀ ਬਾਣੀ ਜਪੁਜੀ ਸਾਹਿਬ ਵਿੱਚ ਸਾਨੂੰ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਦੀ ਗੱਲ ਕੀਤੀ ਹੈ। ਮਤਲਬ ਮਨੁੱਖ ਨੂੰ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਚੱਲਣ ਦੀ ਗੱਲ ਕੀਤੀ ਗਈ ਹੈ। ਇਸ ਦਾ ਮਤਲਬ ਇਹ ਹੋਇਆ ਕਿ ਕੁਦਰਤ ਦੇ ਨਿਯਮਾਂ ਨੂੰ ਸਮਝਣਾ ਹੀ ਰੱਬ ਦੀ ਪ੍ਰਾਪਤੀ ਹੈ। ਅਸੀਂ ਜਿੰਨਾ ਕੁਦਰਤ ਨਾਲ ਛੇੜਛਾੜ ਕਰਾਂਗੇ, ਓਨਾ ਹੀ ਅਸੀਂ ਰੱਬ ਕੋਲੋਂ ਦੂਰ ਹੁੰਦੇ ਜਾਵਾਂਗੇ ਅਤੇ ਸਾਨੂੰ ਕੁਦਰਤ ਨਾਲ ਛੇੜਛਾੜ ਕਰਨ ਦਾ ਖਮਿਆਜਾ ਵੀ ਭੁਗਤਣਾ ਪਵੇਗਾ। ਦੋਸਤੋ, ਸਾਡਾ ਮਨੁੱਖੀ ਸਰੀਰ ਵੀ ਕੁਦਰਤ ਦਾ ਹੀ ਇੱਕ ਹਿੱਸਾ ਹੈ। ਅਸੀਂ ਰੋਜ਼ਾਨਾ ਦੇਖਦੇ ਹਾਂ ਕਿ ਜਿਸ ਨੇ ਵੀ ਇਸ ਸਰੀਰ ਨਾਲ ਗੈਰ ਕੁਦਰਤੀ ਵਰਤਾਰਾ ਕੀਤਾ, ਮਤਲਬ ਗੈਰ ਕੁਦਰਤੀ ਚੀਜ਼ਾਂ ਖਾਧੀਆਂ ਪੀਤੀਆਂ ਜਾਂ ਹੋਰ ਗਲਤ ਕੰਮ ਕੀਤਾ, ਤਾਂ ਉਸ ਮਨੁੱਖ ਨੂੰ ਬਿਮਾਰੀਆਂ ਦੇ ਰੂਪ ਵਿੱਚ ਉਹ ਸਭ ਕੁਝ ਭੁਗਤਣਾ ਪਿਆ। ਹੁਣ ਕੁਝ ਲੋਕ ਸਵਾਲ ਕਰਨਗੇ ਕਿ ਜੇ ਕੁਦਰਤ ਹੀ ਰੱਬ ਹੈ ਤਾਂ ਕੁਦਰਤ ਕਿਸ ਨੇ ਬਣਾਈ ਹੈ? ਹੁਣ ਜੇਕਰ ਇਸ ਸਵਾਲ ਦਾ ਕੋਈ ਉੱਤਰ ਇਹ ਦੇਵੇ ਕਿ ਕੁਦਰਤ ਵੀ ਤਾਂ ਰੱਬ ਨੇ ਹੀ ਬਣਾਈ ਹੈ, ਤਾਂ ਫਿਰ ਦੂਸਰੇ ਪਾਸੇ ਤੋਂ ਸਵਾਲ ਖੜ੍ਹਾ ਹੋ ਜਾਂਦਾ ਕਿ ਰੱਬ ਕਿਸ ਨੇ ਬਣਾਇਆ ਹੈ? ਇਹਨਾਂ ਸਾਰੀਆਂ ਗੱਲਾਂ ਨੂੰ ਬਾਬਾ ਨਾਨਕ ਜੀ ਨੇ ਆਪਣੀ ਬਾਣੀ ਜਪੁਜੀ ਸਾਹਿਬ ਵਿੱਚ ਸਾਫ਼ ਕੀਤਾ ਹੈ ਕਿ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੈ ਸੋਈ। ਭਾਵ ਸ੍ਰਿਸ਼ਟੀ ਦੀ ਰਚਨਾ ਕਦੋਂ ਹੋਈ, ਕਿਸ ਤਰ੍ਹਾਂ ਹੋਈ, ਕਿਸ ਨੇ ਕੀਤੀ, ਇਹ ਸਭ ਉਸ ਮਾਲਕ ਨੂੰ ਹੀ ਪਤਾ ਹੈ। ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਸੋ ਸਾਨੂੰ ਇਹਨਾਂ ਗੱਲਾਂ ਦੇ ਝਮੇਲੇ ਵਿੱਚ ਨਹੀਂ ਪੈਣਾ ਚਾਹੀਦਾ। ਸਾਡੇ ਵਾਸਤੇ ਤਾਂ ਇੰਨਾ ਹੀ ਬਹੁਤ ਹੈ ਕਿ ਅਸੀਂ ਆਪਣੇ 5, 5.5 ਫੁੱਟ ਦੇ ਸਰੀਰ ਨੂੰ ਹੀ ਸਮਝ ਲਈਏ। ਅਸੀਂ ਤਾਂ ਅਜੇ ਤੱਕ ਇਸ ਆਪਣੇ ਛੋਟੇ ਜਿਹੇ ਸਰੀਰ ਨੂੰ ਹੀ ਨਹੀਂ ਸਮਝ ਸਕੇ ਕਿ ਇਹ ਕਿਵੇਂ ਚੱਲਦਾ ਹੈ ਤੇ ਇਸ ਨੂੰ ਠੀਕ ਠਾਕ ਚਲਾਉਣ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ। ਮਾੜਾ ਜਿਹਾ ਜ਼ੁਕਾਮ ਲੱਗ ਜਾਵੇ ਤਾਂ ਅਸੀਂ ਡਾਕਟਰ ਕੋਲ ਭੱਜ ਤੁਰਦੇ ਹਾਂ, ਪਰ ਅਸੀਂ ਗੱਲਾਂ ਰੱਬ ਨੂੰ ਸਮਝਣ ਦੀਆਂ ਕਰਦੇ ਹਾਂ। ਇਹ ਸਾਡੇ ਵੱਸ ਤੋਂ ਬਾਹਰ ਦੀਆਂ ਗੱਲਾਂ ਹਨ। ਅਸੀਂ ਸਿਰਫ ਕੁਦਰਤ ਦੇ ਨਿਯਮਾਂ ਨੂੰ ਹੀ ਸਮਝਣਾ ਹੈ ਤੇ ਉਹਨਾਂ ਨਿਯਮਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ। ਬਾਬਾ ਨਾਨਕ ਜੀ ਵੀ ਸਾਨੂੰ ਬਸ ਇਹੋ ਹੀ ਸਮਝਾਉਂਦੇ ਹਨ ਕਿ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜੇਕਰ ਅਸੀਂ ਕੁਦਰਤ ਦੇ ਨਿਯਮਾਂ ਮੁਤਾਬਕ ਚੱਲਾਂਗੇ ਤਾਂ ਬਾਬਾ ਨਾਨਕ ਜੀ ਵੀ ਸਾਨੂੰ ਗਰੰਟੀ ਦੇ ਕੇ ਗਏ ਹਨ ਕਿ ਸਾਨੂੰ ਜ਼ਿੰਦਗੀ ਵਿੱਚ ਇੱਕ ਵੀ ਸਮੱਸਿਆ ਨਹੀਂ ਆਵੇਗੀ। ਸੋ ਇਹਨਾਂ ਗੱਲਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ। ਜੇਕਰ ਮੇਰੇ ਵਿਚਾਰ ਆਪ ਜੀ ਨੂੰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦੇਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।